ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ।
ਤੇਰੇ ਆਊਗਾ ਜਿਵੇਂ
ਮੱਖਣ ਪਹਿਲਵਾਨ ਜੀ ਇਸ ਟਾਈਮ ਉੱਪਰ ਹੈ।
ਇੱਥੇ ਆ ਜਗ੍ਹਾ 'ਚ।
ਤੇ ਦੂਜੇ ਪਾਸੇ
ਇਹ ਕਾਹੇ ਤੇ
ਮਣੀ ਪਹਿਲਵਾਨ ਬਠਿੰਡਾ ਇਸ ਟਾਈਮ ਹੇਠ ਆ।
YouTube ਤੇ ਵੀ ਚੱਲ ਪੈਣੀ ਹੈ, ਫੇਸਬੁੱਕ ਤੇ ਵੀ ਹੋ ਜਾਣੀ ਹੈ ਇਹ। ਇੱਥੇ ਤੇਰੀ ਡੀਪੀ ਆਊਗੀ, ਠੀਕ ਆ, ਇੱਥੇ ਤੇਰਾ ਨਾਮ ਆਉਣ ਲੱਗ ਜੂ ਇੱਕ।
ਆਓ ਜੀ।
ਕਰਕੇ ਜਾਵਾਂਗੇ।
ਸਿਰੇ ਦੀ ਕੁਸ਼ਤੀ ਚੱਲਦੀ ਹੋਈ। ਉਧਰ ਮੱਖਣ ਚਿੱਤ ਕਰਨ ਦੀ ਕੋਸ਼ਿਸ਼ ਕਰਦਾ ਹੋਇਆ। ਕਹਿੰਦਾ ਮੱਲਾ ਮੱਲੀ ਜ਼ੋਰ ਦੀ, ਇਹ ਹੱਡਾਂ ਪੈਰਾਂ ਨੂੰ ਤੋੜਦੀ, ਕਰ ਲੇਗਾ ਤਾਂ ਤੇਰੀ ਆ, ਨਹੀਂ ਹੋ ਜੂ ਕਿਸੇ ਹੋਰ ਦੀ। ਬਾਈ ਬੁਲਟ ਪਹਿਲਵਾਨ ਭਦੌੜ ਤੇ ਹਰਮਨ ਪਹਿਲਵਾਨ ਭਗਤਾ। ਹਰਮਨ, ਆਜਾ, ਪਰਚੀ ਲੈ ਕੇ ਜਾ। ਹਰਮਨ, ਇੱਧਰ ਬੁਲਟ। ਬਾਈ ਕੁਸ਼ਤੀ ਸਿਰੇ ਦੀ ਹੋਈ ਆ ਯਾਰ, ਬਹੁਤ ਵਧੀਆ ਕੁਸ਼ਤੀ ਹੋਈ ਆ, ਜ਼ੋਰ ਬਹੁਤ ਲਾਇਆ ਦੋਨੋਂ ਪਹਿਲਵਾਨਾਂ ਨੇ। ਇੱਕ ਵਾਰ ਤਾੜੀ ਮਾਰ ਦਿਓ ਦੋਨੋਂ ਪਹਿਲਵਾਨਾਂ ਦੇ ਨਾਂ ਤੇ। ਉਧਰ ਬਹੁਤ ਵਧੀਆ ਕੁਸ਼ਤੀ ਸ਼ੁਰੂ ਹੋਣ ਜਾ ਰਹੀ ਆ। ਹਰਮਨ ਪਹਿਲਵਾਨ ਭਗਤਾ ਤੇ ਬੁਲਟ ਪਹਿਲਵਾਨ ਭਦੌੜ, ਕਰੋ ਕੁਸ਼ਤੀ ਸ਼ੁਰੂ। ਬਾਈ ਰੌਸ਼ਨ ਪਹਿਲਵਾਨ ਭਦੌੜ, ਓ ਬੱਲੇ ਤੇਰੇ ਬੁਲਟਾ, ਓ ਬੱਲੇ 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 ਬੱਲੇ। ਸ਼ਾਬਾਸ਼, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਬਾਈ ਅਗਰ ਬੁਲਟ ਪਹਿਲਵਾਨ ਜਿੱਤ ਪ੍ਰਾਪਤ ਕਰਦਾ ਤਾਂ 100 ਰੁਪਈਆ ਮੇਰੇ ਵੱਲੋਂ ਦਿੱਤਾ ਜਾਣਾ ਪੱਕਾ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਓ ਬੱਲੇ ਤੇਰੇ। ਇਹ ਕੁਸ਼ਤੀ ਤਾਂ ਹੋ ਗਈ ਮਾਸਟਰ ਜੀ। ਲਓ ਜੀ, ਬੁਲਟ ਪਹਿਲਵਾਨ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਗਿਆ।
ਕਰ ਲਿਆ ਕਰ ਜਿੱਥੇ ਤੈਨੂੰ।
ਇੱਕ ਵਾਰ ਤਾੜੀਆਂ ਮਾਰੋ ਯਾਰ ਬੁਲਟ ਦੇ ਨਾਂ ਤੇ ਵੀ।
ਕੁਆਲਿਟੀ ਚਾਹੀਦੀ ਹੈ।
ਬਾਈ ਰੌਸ਼ਨ ਪਹਿਲਵਾਨ ਭਦੌੜ, ਅਖਾੜਾ ਕਕਰਾਲਾ ਤੇ ਬੋੜੂ ਪਹਿਲਵਾਨ ਪੀਏਬੀ, ਇਹ ਕੁਸ਼ਤੀ ਕੱਲੀ ਕਰਾਈ ਜਾਣੀ ਆ। ਰੌਸ਼ਨ, ਤਿਆਰ ਹੋ? ਆਓ ਭਲਵਾਨ ਜੀ ਤੇ ਬੇਨਤੀ ਆ, ਬੋੜੂ ਪਹਿਲਵਾਨ ਪੀਏਬੀ।
ਕਿੰਨੇ ਹੋ ਗਏ? ਬੈਟਰੀ ਨਹੀਂ ਦੇਖ ਲਈ।
ਹਾਂਜੀ।
ਸਵਾ 4 ਵੱਜ ਗਏ, 7 ਮਿੰਟ ਹੋ ਗਏ।
ਜਿਨ੍ਹਾਂ ਦੀ ਪਰਚੀ ਲਿਖੀ ਗਈ, 2100 ਰੁਪਏ।
10 ਸਾਲ ਪਹਿਲਾਂ ਮੇਰਾ 2100 ਰੁਪਏ ਝੰਡੀ ਹੈ। 2100 ਦੀ, ਇੱਧਰ ਆ ਜਾਓ ਮੇਰੇ ਕੋਲ। ਜਿਹਦੀ ਪਰਚੀ ਲਿਖੀ ਦੀ ਆ, ਉਹ ਨਹੀਂ। 2100 ਦੀ ਝੰਡੀ। ਦੋ ਹੀ ਹੈ। ਇੱਕ ਮਿੰਟ, ਦੋ ਹੈ, ਲਿਖੋ। ਨਹੀਂ, ਚਾਰ ਤਾਂ ਨਹੀਂ। ਲਿਖੋ।
ਇੱਧਰ ਲੰਘ ਜਾ ਪੁੱਤ, ਇੱਥੋਂ ਨਹੀਂ ਆ।
2100 ਲਿਖੋ ਸਪੈਸ਼ਲ। ਆਇਆ ਪੈਸੇ ਲਾ ਲਓ।
ਲਓ ਜੀ, 2100 ਰੁਪਏ ਦੀ ਝੰਡੀ ਦੀ ਕੁਸ਼ਤੀ ਹੋਣੀ ਆ। ਪ੍ਰਵੀਨ ਪਹਿਲਵਾਨ ਗੰਗਾ ਨਗਰ ਤੇ ਗੱਗੀ ਪਹਿਲਵਾਨ ਭਦੌੜ। ਲਓ ਜੀ, ਆਹ ਵੀ ਕੁਸ਼ਤੀ ਸਿਰੇ ਦੀ ਸ਼ੁਰੂ ਹੋਣ ਜਾ ਰਹੀ ਆ। ਹੱਥ ਖੜੇ ਕਰ ਰੌਸ਼ਨ ਪਹਿਲਵਾਨ ਭਦੌੜ ਅਖਾੜਾ ਕਕਰਾਲਾ ਤੇ ਬੋੜੂ ਪਹਿਲਵਾਨ ਪੀਏਪੀ ਜਲੰਧਰ। ਕਰੋ ਕੁਸ਼ਤੀ ਸ਼ੁਰੂ। ਬਾਈ ਗੁਰਪ੍ਰੀਤ ਪਹਿਲਵਾਨ ਗੁੰਮਟੀ, ਹਨੀ ਪਹਿਲਵਾਨ ਕੋਠਾ ਗੁਰੂ ਕਾ। ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ।
ਚਲ ਆਜਾ, ਮੇਰੇ ਨਾਲ ਲੜ ਕੁਸ਼ਤੀ ਮੇਰਾ, ਆਜਾ।
ਬੰਦਾ ਭਾਰ ਦਿਆ ਤੇਰੇ ਵਾਸਤੇ।
ਆਜਾ।
ਉਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਰੌਸ਼ਨ ਪਹਿਲਵਾਨ ਜੀ ਭਦੌੜ, ਭਗਤੂ ਪਹਿਲਵਾਨ ਜੀ ਦਾ ਵੱਡਾ ਸੁਪੁੱਤਰ, ਅਖਾੜਾ ਕਕਰਾਲਾ, ਤੇ ਦੂਜੇ ਪਾਸੇ ਬੋੜੂ ਪਹਿਲਵਾਨ ਪੀਏਪੀ ਜਲੰਧਰ। ਦੇਖੋ ਕਿਹੜਾ ਪਹਿਲਵਾਨ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰਦਾ। ਕਹਿੰਦਾ ਚਾਹ ਥੱਲੇ ਦੀ, ਲੜਾਈ ਹੱਲੇ ਦੀ, ਉਹ ਕੁਸ਼ਤੀ ਕੱਲੇ ਕੱਲੇ ਦੀ, ਨਾ ਚਿੜੀ ਨਾ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ। ਨਾ ਚਿੜੀ ਨਾ ਬੱਲਾ, ਸਾਡੀ ਖੇਡ ਕੱਲੇ ਨੂੰ ਕੱਲਾ। ਗੁਰਪ੍ਰੀਤ ਪਹਿਲਵਾਨ ਗੁੰਮਟੀ, ਹਨੀ ਪਹਿਲਵਾਨ ਕੋਠਾ ਗੁਰੂ ਕਾ। ਇਹ ਪਹਿਲਵਾਨ ਤਿਆਰ ਰਹੋ। ਉਧਰ ਸਿਰੇ ਦੀ ਕੁਸ਼ਤੀ ਚੱਲਦੀ ਹੋਈ।
ਬਾਈ, ਇਹਨੂੰ ਨਾ ਹੱਥ ਪਾ। ਹੈਂ? ਉੱਧਰ ਤੇ ਇੱਧਰ ਆ ਫਰਕ ਆ। ਨਾਲੇ ਉਹਦੇ ਲੱਖਾਂ ਚ।
ਬਾਈ, ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਸਿਰੇ ਦੀ ਕੁਸ਼ਤੀ ਚੱਲਦੀ ਹੋਈ।
ਰਾਤ ਨੂੰ ਦੇਖੀ ਕਿਤੇ 200-200, 300-300, 400, ਇੱਕ ਦਿਨ ਤਾਂ ਭੈਣ ਦਾ ਰਿਕਾਰਡ ਟੁੱਟ ਗਿਆ, 2400।
ਉਧਰ ਰੌਸ਼ਨ ਪਹਿਲਵਾਨ ਜੀ ਭਦੌੜ, ਅਖਾੜਾ ਕਕਰਾਲਾ ਤੇ ਬੋੜੂ ਪਹਿਲਵਾਨ ਜੀ ਪੀਏਪੀ। ਸਿਰੇ ਦੀ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਆਪਾਂ ਕਹਿੰਦੇ ਸ਼ੇਅਰ ਸ਼ੂਰ ਨਹੀਂ ਕਰੀ ਜਾਂਦੇ। ਮੈਂ ਕਹਿ ਰਹੀ ਨਾ ਕਿਸੇ ਦਾ ਚੈਨਲ ਫੜ ਕੇ ਐਂ ਕਰੀ ਚੱਲੋ।
ਗੁਰਪ੍ਰੀਤ ਪਹਿਲਵਾਨ ਗੁੰਮਟੀ, ਹਨੀ ਪਹਿਲਵਾਨ ਕੋਠਾ ਗੁਰੂ ਕਾ। ਇਹ ਪਹਿਲਵਾਨ ਤਿਆਰ ਰਹੋ ਅਗਲੀ ਕੁਸ਼ਤੀ ਲਈ।
ਗੁਰਪ੍ਰੀਤ ਪਹਿਲਵਾਨ ਗੁੰਮਟੀ। ਬਾਈ ਬਾਰ-ਬਾਰ ਬਾਹਰ ਨੂੰ ਨਹੀਂ ਆਉਣਾ ਪਹਿਲਵਾਨਾ, ਬੇਨਤੀ ਆ। ਉਧਰ ਹਰਜੀਤ ਗਿੱਲ ਸਰਪੰਚ ਸਾਹਿਬ ਕਕਰਾਲੇ ਤੋਂ, ਉਹ ਵੀ ਸਾਡੇ ਦਰਮਿਆਨ ਪਹੁੰਚੇ ਹੋਏ ਨੇ। ਆ ਫਿਰ ਮਹਿਕ ਪਹਿਲਵਾਨ ਕਕਰਾਲਾ, ਸੋਨੂ ਪਹਿਲਵਾਨ ਸਰਸਾ। ਸੋਨੂ, ਅੱਜ ਹੱਥ ਜੋੜੀ ਕਰੀ। ਭਲਵਾਨ ਜੀ, ਪਹਿਲਾਂ ਹੱਥ ਜੋੜੀ ਕਰ ਲਓ।
ਮੂਹਰੇ ਕੱਢ ਮੇਰੇ।
ਸੋਨੂ ਪਹਿਲਵਾਨ ਸਰਸਾ ਤੇ ਮਹਿਕ ਪਹਿਲਵਾਨ ਕਕਰਾਲਾ, 2100 ਰੁਪਏ ਦੀ ਝੰਡੀ ਦੀ ਕੁਸ਼ਤੀ ਆ।
ਇੱਕ ਮਿੰਟ ਕੱਢਦਾ।
2100 ਰੁਪਏ ਦੀ ਝੰਡੀ ਦੀ ਕੁਸ਼ਤੀ ਆ। ਇਧਰ ਵੀ ਸਿਰੇ ਦੀ ਕੁਸ਼ਤੀ ਚੱਲਦੀ ਹੋਈ। ਉਹ ਬੱਲੇ ਤੇਰੇ ਰੌਸ਼ਨਾ। ਇਸ ਟਾਈਮ ਰੌਸ਼ਨ ਪਹਿਲਵਾਨ ਉੱਪਰ ਤੇ ਬੋੜੂ ਪਹਿਲਵਾਨ ਇਸ ਟਾਈਮ ਪੀਏਪੀ ਵਾਲਾ ਹੇਠਾਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਗੁਰਪ੍ਰੀਤ ਪਹਿਲਵਾਨ ਗੁੰਮਟੀ, ਹਨੀ ਪਹਿਲਵਾਨ ਕੋਠਾ ਗੁਰੂ ਕਾ, ਇਹ ਪਹਿਲਵਾਨ ਤਿਆਰ ਰਹੋ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕੁਲਵੰਤ ਸਿੰਘ ਜੀ ਬਾਜੀਵਾਲਾ, ਉਹਨਾਂ ਨੇ ਆਪਣੀ ਸੁੱਖ ਸੁੱਖੀ ਸੀ ਇੱਕ ਬੱਚੇ ਵਾਸਤੇ, ਉਹ ਸੁੱਖ ਪੂਰੀ ਹੋਈ ਆ। 4100 ਰੁਪਏ ਦਾ ਸਹਿਯੋਗ ਦੇ ਰਹੇ ਨੇ ਪਹਿਲਵਾਨਾਂ ਵਾਸਤੇ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਵਾਰ ਤਾੜੀਆਂ ਮਾਰੋ ਯਾਰ। ਬਹੁਤ ਵਧੀਆ ਕੁਸ਼ਤੀਆਂ ਚੱਲਦੀਆਂ ਹੋਈਆਂ। ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ। ਥੱਲੇ ਬੈਠੋ ਭਲਵਾਨ ਜੀ, ਥੱਲੇ ਬੈਠੋ।
ਨਾ ਯਾਰ, ਐ ਨਹੀਂ, ਧੱਕਾ ਨਹੀਂ ਕਰਨਾ ਵੀਰ ਜੀ।
ਆ ਫਿਰ ਰਵੀ ਪਹਿਲਵਾਨ ਮਲੇਰਕੋਟਲਾ, ਮੁਕੇਸ਼ ਪਹਿਲਵਾਨ ਹਨੂਮਾਨਗੜ੍ਹ, ਹੱਥ ਜੋੜੀ ਕਰੋ।
ਬਾਈ ਜੀ, ਜਿਹੜਾ ਜਿੱਤੂਗਾ ਉਹਨੂੰ ਸਨਮਾਨ ਮਿਲੇਗਾ, ਠੀਕ ਹੈ? ਵਿਚਾਲੇ ਛੱਡੇ ਕੋਈ ਸਨਮਾਨ ਨਹੀਂ ਮਿਲਣਾ, ਇਹ ਧਿਆਨ ਰੱਖਣਾ, ਸੰਤਾਂ ਵੱਲੋਂ ਹੁਕਮ ਹੈ, ਇਹ ਧਿਆਨ ਰੱਖਣਾ ਤੁਸੀਂ।
ਓ ਬੱਲੇ ਤੇਰੇ, ਆ ਕੌਣ ਹੈ? ਆ ਰੌਸ਼ਨ ਭਦੌੜ, ਅਖਾੜਾ ਕਕਰਾਲੇ ਵਾਲਾ, ਜਿਹੜਾ ਕੁਸ਼ਤੀ ਦੇ ਵਿੱਚ ਜਿੱਤ ਪ੍ਰਾਪਤ ਕਰ ਗਿਆ। ਇੱਕ ਵਾਰ ਤਾੜੀਆਂ ਮਾਰੋ ਯਾਰ, ਕੁਸ਼ਤੀ ਬਹੁਤ ਵਧੀਆ ਹੋਈ ਆ। ਇਹ ਅਸ਼ੋਕੀ ਪਹਿਲਵਾਨ ਜੀ ਐਮਸੀ, ਉਹਨਾਂ ਦਾ ਭਤੀਜਾ ਤੇ ਭਗਤੂ ਪਹਿਲਵਾਨ ਜੀ ਦਾ ਸੁਪੁੱਤਰ ਆ। ਆ ਫਿਰ ਗੁਰਪ੍ਰੀਤ ਗੁੰਮਟੀ, ਹਨੀ ਕੋਠਾ ਗੁਰੂ ਕਾ। ਹਨੀ, ਹਨੀ ਕਿੱਥੇ ਆ? ਗੁਰਪ੍ਰੀਤ ਕਿੱਥੇ ਆ ਗੁੰਮਟੀ ਵਾਲਾ? ਯਾਰ ਮੈਂ ਨੌ ਕਦੋਂ ਦਾ ਬੋਲ ਰਿਹਾ, ਤੁਸੀਂ ਲਗੋਟੇ ਹੁਣ ਲਾ ਰਹੇ ਹੋ।
ਨਹੀਂ ਚੱਲ।
ਮੌਜੀ ਪਹਿਲਵਾਨ ਭਾਈ ਰੂਪਾ, ਮੌਜੀ ਕਿਹੜਾ? ਰਵੀ ਪਹਿਲਵਾਨ ਗੁੰਮਟੀ।
ਘੱਟੋ ਘੱਟ 2.5-3 ਘੰਟਿਆਂ ਦੇ ਵਿੱਚ ਚਾਰਜ।
ਗੁਰਪ੍ਰੀਤ ਗੁੰਮਟੀ ਤੇ ਹਨੀ ਕੋਠਾ ਗੁਰੂ ਕਾ। ਬਾਈ ਸੋਨੂ ਸਰਸਾ, ਮਹਿਕ ਕਕਰਾਲਾ, ਭਲਵਾਨ ਜੀ ਤਿਆਰ ਹੋ?
ਤੇਰੇ ਦੀ ਕੈਮਰੇ ਦੀ ਕੁਆਲਿਟੀ ਹੈਗੀ ਹੈ ਯਾਰ।
ਗੱਗੀ ਤਿਆਰ ਹੋ? ਆਓ ਫਿਰ ਅਖਾੜੇ 'ਚ।
ਕੋਈ ਨੀ, ਕੋਈ ਨੀ, ਸਹੀ ਹੈ।
ਬਾਈ ਪ੍ਰਵੀਨ ਪਹਿਲਵਾਨ ਗੰਗਾ ਨਗਰ ਤੇ ਗੱਗੀ ਪਹਿਲਵਾਨ ਭਦੌੜ, ਇਹ ਵਿੱਚ ਆ ਜਾਓ। 2100 ਰੁਪਏ ਦੀ ਝੰਡੀ ਦੀ ਕੁਸ਼ਤੀ ਆ ਇਹ।
ਬਾਈ ਜੀ, ਇੱਕ ਪਹਿਲਵਾਨਾਂ ਅੱਗੇ ਬੇਨਤੀ ਹੈ ਵੀ ਉਹ ਖੜੇ ਹੋ, ਇਸ ਤਰ੍ਹਾਂ ਖੜੇ ਹੋ ਜਾਓ। ਕੁਸ਼ਤੀ ਪਹਿਲਵਾਨ ਦਾ ਪਤਾ ਲੱਗਦਾ ਵੀ ਪਹਿਲਵਾਨ ਦੀ ਨਿਸ਼ਾਨੀ ਕੀ? ਲੰਗੋਟਾ ਤੇ ਰੁਮਾਲੀ। ਨਿੱਕਰ ਪਾ ਕੇ ਪਹਿਲਵਾਨ ਨਹੀਂ ਹੁੰਦਾ ਹੁੰਦਾ।
ਹਾਂ, ਇਹ ਨਿੱਕਰ ਵਾਲੇ ਆ, ਬਸ ਇਹਨੂੰ ਜਦੋਂ ਮਾਨਤਾਨ ਕਰ ਦੋ ਤਿੰਨ, ਚੱਲ ਇੱਕ ਵਾਰੀ ਕਰ ਦੋ, ਮੁੜ ਕੇ ਧਿਆਨ ਰੱਖਣਾ, ਨਿੱਕਰ ਪਾ ਕੇ ਨਹੀਂ ਆਉਣਾ।
ਆਜੋ ਆਜੋ ਪੁੱਤ।
ਚਲੋ ਬਰਾਬਰ ਕਰਾਤੀ, ਜਾਣ ਦੋ, ਉਹ ਜਾਣ ਦੋ, ਪਿੱਛੇ ਕੁਸ਼ਤੀਆਂ ਕੁਸ਼ਤੀਆਂ 200 200 250 250 ਕਰ ਦੋ। ਚਲੋ ਦੂਜੇ ਵਾਲੇ ਮੁੰਡੇ ਰਹਿੰਦੇ ਆ, ਮੁੰਡੇ ਰਹਿੰਦੇ ਵਾਲੇ। ਓਏ ਆ ਜਾਓ।
ਚਲੋ ਚਲੋ ਬਾਈ। ਪ੍ਰਵੀਨ ਪਹਿਲਵਾਨ ਗੰਗਾ ਨਗਰ ਤੇ ਗੱਗੀ ਪਹਿਲਵਾਨ ਭਦੌੜ, ਇਹ 2100 ਰੁਪਏ ਦੀ ਝੰਡੀ ਦੀ ਕੁਸ਼ਤੀ ਆ।
ਅੱਧੇ ਘੰਟੇ
ਆ ਫਿਰ ਬਰਿੰਦਰ ਪਹਿਲਵਾਨ ਭਗਤਾ, ਬਰਿੰਦਰ
ਚੜਾਈ ਚੱਲੀ, ਮਤਲਬ ਲੌਕ ਕਰਦਾ ਜਾਈ, ਲੌਕ ਕਰਦਾ ਜਾਈ,
ਆ ਫਿਰ ਬਰਿੰਦਰ ਪਹਿਲਵਾਨ ਭਗਤਾ, ਹੱਥ ਜੋੜੀ ਕਰੋ।
ਪ੍ਰਾਈਵੇਸੀ ਲਾ ਦੀ।
ਤੇ ਆ ਫਿਰ ਪ੍ਰੀਤ ਪਹਿਲਵਾਨ ਦੰਗੇੜਾ। ਆਓ ਜੀ ਪ੍ਰੀਤ ਪਹਿਲਵਾਨ ਦੰਗੇੜਾ, ਪ੍ਰੀਤ ਹੱਥ ਜੋੜੀ ਕਰੋ। ਇਹ 3100 ਰੁਪਏ ਦੀ ਝੰਡੀ ਦੀ ਕੁਸ਼ਤੀ ਹੈ ਜੀ।
ਹਾਈਟ ਵਾਵਾ ਇਹਦੀ ਹਨਾ ਪਰਲੇ ਦੀ। ਬੜਾ ਜਮਾ ਨਹੀਂ ਕੋਈ ਬਾਲ ਘਾਟ ਇਹਨਾਂ।
ਬਾਈ ਗੁਰਪ੍ਰੀਤ ਪਹਿਲਵਾਨ ਗੁੰਮਟੀ, ਹਣੀ ਪਹਿਲਵਾਨ ਕੋਠਾ ਕਰੂਗਾ।
ਹਣੀ ਢਿੱਲੋਂ
ਹਣੀ ਪਹਿਲਵਾਨ, ਹਣੀ ਕਿੱਥੇ ਆ?
ਆ ਖੜਾ ਮਗਰ,
ਤੂੰ ਪਹਿਲਾਂ ਘੁਲਿਆ ਨਹੀਂ ਸੀ?
ਇਹ ਕਹਿ ਦਿੰਦੇ ਆ।
ਆ ਜਾ
ਉਹ ਤਾਂ ਕਹਿੰਦਾ ਨਹੀਂ ਆਉਂਦਾ, ਮੈਂ ਜਾਣਾ।
ਹਣੀ ਦੇ ਨਾਂ ਨੂੰ ਨਹੀਂ ਆਪਾਂ ਜਾ ਉਹ ਨਹੀਂ ਕਰ ਦੇਣਾ।
ਗੁਰਪ੍ਰੀਤ ਗੁੰਮਟੀ, ਪਾਸਟਰ ਜੀ ਆ ਕੁਸ਼ਤੀ ਕਰਵਾਇਓ ਬੱਚਿਆਂ ਦੀ। ਆ ਜਾ ਹਣੀ, ਭੱਜ ਕੇ ਆ ਜਾ।
ਭਾਵੇਂ ਤਿੰਨ ਜਣੇ ਇੱਕ ਨੂੰ ਹੀ ਲੱਗ ਗਏ।
ਬਾਈ ਮੁਕੇਸ਼ ਪਹਿਲਵਾਨ ਹਨੂਮਾਨਗੜ੍ਹ, ਰਵੀ ਪਹਿਲਵਾਨ ਮਲੇਰਕੋਟਲਾ, ਇਹ ਪਹਿਲਵਾਨ ਤਿਆਰ ਹੋ ਜਾਓ, ਤਿਆਰ ਹੋ ਜਾਓ। ਮੁਕੇਸ਼ ਪਹਿਲਵਾਨ ਹਨੂਮਾਨਗੜ੍ਹ ਤੇ ਰਵੀ ਪਹਿਲਵਾਨ ਮਲੇਰਕੋਟਲਾ। ਗੱਗੀ ਇਹੀ ਪੋਜੀਸ਼ਨ ਦੇ ਵਿੱਚ ਵਿੱਚ ਕਰ ਲਈ, ਆ ਜਾ ਜਾ ਜਾ, ਇਹੀ ਪੋਜੀਸ਼ਨ 'ਚ। ਪਹਿਲਵਾਨ ਜੀ ਏਦਾਂ ਹੀ ਬਿਠਾ ਲਓ, ਏਦਾਂ ਹੀ ਬੈਠ ਜਾ ਪਹਿਲਵਾਨਾ ਗੰਗਾ ਨਗਰ ਵਾਲਿਆ, ਏਦਾਂ ਹੀ ਹੇਠਾਂ ਬੈਠੋ।
ਕਹਿੰਦਾ ਸਾਧੂਆਂ ਦਾ ਸੰਗ ਚੰਗਾ, ਚੋਰੀ ਨਾਲੋਂ ਤੰਗ ਚੰਗਾ, ਖੇਤੀ ਵਾਲਾ ਢੰਗ ਚੰਗਾ, ਕਰਨਾ ਜੇ ਆਮਦਾ, ਖੇੜੀ ਵਾਲਾ ਖਾੜੇ ਵਿੱਚ ਕਮੈਂਟਰੀ ਸੁਨਾਮ ਦਾ, ਖੇੜੀ ਵਾਲਾ ਖਾੜੇ ਵਿੱਚ ਕਮੈਂਟਰੀ ਸੁਨਾਮ ਦਾ।
ਇਹ ਨਹੀਂ ਪਤਾ, ਇਹ ਬਾਅਦ ਦੀ ਗੱਲ ਹੈ। ਬਾਜ ਆ ਗਿਆ ਬਾਤ ਠੋਕੂ। ਤਾੜੀ ਮਾਰੋ ਪਹਿਲਵਾਨਾਂ ਦੀ।
ਇਹ ਬਾਅਦ ਦੀ ਗੱਲ ਹੈ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਨਹੀਂ ਨਹੀਂ, ਇਸ ਤੋਂ ਬਾਅਦ ਮਹਿਕ ਦੀ ਇੱਕ ਕੁਸ਼ਤੀ ਹੈਗੀ ਆ, ਉਸ ਤੋਂ ਬਾਅਦ ਮਹਿਕ ਦੀ ਕੁਸ਼ਤੀ ਆ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਗੱਗੀ ਪਹਿਲਵਾਨ ਭਦੌੜ ਵਾਲਾ, ਅਸ਼ੋਕੀ ਐਮਸੀ ਸਾਹਿਬ ਦਾ ਤਿਆਰ ਕੀਤਾ ਹੋਇਆ ਪਹਿਲਵਾਨ ਉੱਪਰ ਤੇ ਗੰਗਾ ਨਗਰ ਵਾਲਾ ਪਹਿਲਵਾਨ ਇਸ ਟਾਈਮ ਹੇਠਾਂ। 2100 ਰੁਪਏ ਦੀ ਝੰਡੀ ਦੀ ਕੁਸ਼ਤੀ ਚੱਲਦੀ ਹੋਈ।
ਹਾਂ, ਤਾਂ ਹੀ ਉੱਠਦਾ ਬਹਿੰਦਾ ਜਾ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਓ ਬੱਲੇ ਤੇਰੇ!
ਵੱਡੀ ਆ ਉਹ।
ਸਿਰੇ ਦੀ ਕੁਸ਼ਤੀ ਚੱਲਦੀ ਹੋਈ।
ਮੈਂ ਕੈਸੇ ਬੈਠਾ ਨਹੀਂ ਕਿਤੇ ਪਤਾ ਮੈਂ ਡਰ।
ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਇੱਕ ਵਾਰ ਤਾੜੀਆਂ ਮਾਰੋ ਯਾਰ ਦੋਨੋਂ ਪਹਿਲਵਾਨਾਂ ਦੇ ਨਾਂ ਤੇ।
ਬਾਹਲਾ ਲੱਗਦਾ ਪਰ ਚੰਡੋਲ ਤੇ ਘੱਟ ਲੱਗਦਾ।
ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ।
ਤੁਸੀਂ ਮਾਰਨਾ ਕਹਿਣਾ ਬੈਠੇ।
ਇਹ ਨਹੀਂ ਪਤਾ ਆ ਗਿਆ ਠੋਕ।
ਕੋਨੇ ਕੋਨੇ ਮੈਂ ਲਵੀ ਬੈਠਾ। ਉਧਰ ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਗੱਗੀ ਪਹਿਲਵਾਨ ਹੈ ਇਸ ਟਾਈਮ ਉੱਪਰ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ।
ਉਤਲੇ ਦੀ ਲੱਗੂਗਾ ਇਹਦਾ।
ਬਾਈ ਨਦੀਮ ਪਹਿਲਵਾਨ ਭੈਣੀ, ਆਓ ਹੱਥ ਜੋੜੀ ਕਰੋ। ਆ ਫਿਰ ਨਦੀਮ ਪਹਿਲਵਾਨ ਭੈਣੀ ਤੇ ਆ ਫਿਰ ਗਾਂਧੀ ਪਹਿਲਵਾਨ ਬਠਿੰਡਾ। ਆਓ ਜੀ, ਇਹ 2500 ਰੁਪਏ ਦੀ ਝੰਡੀ ਦੀ ਕੁਸ਼ਤੀ ਹੈ ਜੀ।
ਦਰੀ ਲੰਮੀ ਕਰ ਲੈ, ਇੱਕ ਮਿੰਟ, ਇੱਕ ਮਿੰਟ।
ਲਓ ਜੀ, ਬਾਅਦ ਦੇ ਵਿੱਚ।
ਆ ਪੈ ਗਿਆ ਤਾਂ ਚੱਕ ਦੇਣਾ ਫੱਟੇ ਨੇ, ਇਹ ਤਾਂ
ਇਹ ਨਹੀਂ ਪਤਾ।
ਪਤਾ ਹੀ ਨਹੀਂ। ਬਾਬੇ ਦਾ ਜ਼ੋਰ ਬਾਹਲਾ ਲੱਗਿਆ।
ਆਕਾਸ਼ ਪਹਿਲਵਾਨ ਬਰਗਾੜੀ, ਸਿਕੰਦਰ ਫਰੀਦਕੋਟ। ਸਿਕੰਦਰ, ਆਕਾਸ਼, ਆ ਜਾ, ਪਰਚੀ ਲੈ ਕੇ ਜਾ। ਆ ਜਾ ਸਿਕੰਦਰ।
ਇੱਥੇ ਬਹਿ ਕੇ ਮੂਵੀ ਬਣਾ ਕੇ ਨਾਲੇ ਬੋਲੋ ਜੀ, ਨਾਲੇ ਸਾਡੇ ਆਹ ਬਹਿ ਕੇ ਚੌਕੀ ਭਰ ਰਹੇ
ਲਓ ਜੀ, ਹੋ ਗਈ, ਹੋ ਗਈ, ਹੋ ਗਈ, ਹੋ ਗਈ ਕੁਸ਼ਤੀ ਹੋਏ। ਲਓ ਜੀ, ਉਧਰ ਗੱਗੀ ਪਹਿਲਵਾਨ ਭਦੌੜ ਨੇ ਕੁਸ਼ਤੀ ਦੇ ਵਿੱਚੋਂ ਜਿੱਤ ਪ੍ਰਾਪਤ ਕਰ ਲਈ ਆ। ਅਸ਼ੋਕੀ ਪਹਿਲਵਾਨ ਜੀ ਦਾ ਤਿਆਰ ਕੀਤਾ ਹੋਇਆ ਪਹਿਲਵਾਨ। ਇੱਕ ਵਾਰ ਤਾੜੀਆਂ ਮਾਰੋ ਬਾਈ। ਮੁਕੇਸ਼ ਪਹਿਲਵਾਨ ਹਨੂਮਾਨਗੜ੍ਹ ਤੇ ਰਵੀ ਪਹਿਲਵਾਨ ਮਲੇਰਕੋਟਲਾ, ਇਹ ਪਹਿਲਵਾਨ ਤਿਆਰ ਰਹੋ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਦੇਖੋ ਕਿਹੜਾ ਪਹਿਲਵਾਨ ਹੈ ਜਿੱਤ ਪ੍ਰਾਪਤ ਕਰਦਾ। ਮੁਕੇਸ਼ ਪਹਿਲਵਾਨ ਹਨੂਮਾਨਗੜ੍ਹ, ਰਵੀ ਪਹਿਲਵਾਨ ਪਟਿਆਲਾ, ਰਵੀ ਪਹਿਲਵਾਨ ਮਲੇਰਕੋਟਲਾ।
ਇਹ ਚ ਦਿਖੂਗਾ ਹੀ, ਉਹ ਚ ਵਧੀਆ ਦਿਖੂ।
ਆਓ ਜੀ ਰਵੀ, ਆਓ, ਕੱਪੜੇ ਕੱਢ ਕੇ ਅਖਾੜੇ 'ਚ ਪਹੁੰਚ ਜਾਓ।
ਦੱਸਦੀ ਮੈਂ ਕੱਟ ਦੂੰ, ਨਹੀਂ ਤਾਂ ਤੇਰੇ ਤੇ ਨਾ ਲਾਈ।
ਆਜੋ, ਬੇਨਤੀ ਆ। ਤੇ ਮੁਕੇਸ਼ ਪਹਿਲਵਾਨ ਹਨੂਮਾਨਗੜ੍ਹ। ਬਾਈ ਆਜਾ, ਉਧਰ ਰਵੀ ਪਹਿਲਵਾਨ ਪਹੁੰਚ ਚੁੱਕਿਆ। ਮੁਕੇਸ਼ ਨੂੰ ਬੇਨਤੀ ਆ, ਅਖਾੜੇ 'ਚ ਪਹੁੰਚੋ। ਚਲੋ ਚਲੋ, ਆ ਗਏ ਭਲਵਾਨ ਜੀ, ਅਖਾੜੇ 'ਚ ਆ ਗਏ ਭਲਵਾਨ। ਹੈਲੋ, ਲਓ ਜੀ, ਇਹਨਾਂ ਦੀ ਕੁਸ਼ਤੀ ਆ। ਹੱਥ ਖੜਾ ਕਰੋ। ਮੁਕੇਸ਼ ਪਹਿਲਵਾਨ ਹਨੂਮਾਨਗੜ੍ਹ ਤੇ ਰਵੀ ਪਹਿਲਵਾਨ ਮਲੇਰਕੋਟਲਾ, 1500 ਰੁਪਏ ਦੀ ਝੰਡੇ ਦੀ ਕੁਸ਼ਤੀ ਆ।
ਚੰਗਾ ਪ੍ਰੋਗਰਾਮ ਦੇਖਣ ਵਾਸਤੇ ਘੱਟ ਆ ਤੇ ਰਾਤ ਨੂੰ ਦੇਖੀ ਦੂਜੇ ਦੇਖਣ ਦੇਖਣ। ਦੋ ਆ, ਇੱਕ ਡੇਰਾ।
ਵਾਈਫਾਈ ਚੱਲਦਾ ਕਿ 5G ਵੀ ਤੇਰਾ?
ਸਾਰੇ ਨਗਰ ਖੇੜੇ ਨੂੰ ਥੋੜੀ ਜਿਹੀ ਧਿਆਨ ਨਾਲ ਬੇਨਤੀ ਸੁਣਨਾ ਮੇਰੀ। ਪਵਿੱਤਰ ਗ੍ਰੰਥ 'ਚ ਲਿਖਿਆ ਹੈ ਕਿ ਜੋ ਨੀਵਾਂ ਹੋਏਗਾ ਸੋਈ ਉੱਚਾ ਕੀਤਾ ਜਾਵੇਗਾ। ਬੱਬੂ ਭੱਲਾ ਜੀ ਨੀਵੇਂ ਹੋ ਕੇ ਬੈਠੇ ਹੈ ਤੇ ਖੁਦਾ ਦੇ ਚਰਨਾਂ 'ਚ, ਰੱਬ ਦੇ ਚਰਨਾਂ 'ਚ ਹੈ ਤੇ ਪ੍ਰਮਾਤਮਾ ਇਹਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਲੰਬੀ ਉਮਰ ਹੋਵੇ ਤੇ ਵੱਡੀ ਕੁਰਸੀ ਤੇ ਬਿਠਾਵੇ। ਜ਼ੋਰ ਨਾਲ ਤਾਰੀਫ ਕਰ ਦਿਓ ਖੁਦਾ ਦੀ, ਜ਼ੋਰ ਨਾਲ ਤਾੜੀਆਂ ਮਾਰ ਦਿਓ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਪਿੰਡ ਦੇ ਮੈਂਬਰ, ਸਰਪੰਚ ਸਾਰੇ ਹੀ ਆਏ ਹੈ, ਉਹਨਾਂ ਦਾ ਵੀ welcome ਕਰਦੇ ਹਾਂ ਅਸੀਂ, ਦਿਲੋਂ ਧੰਨਵਾਦ ਕਰਦੇ ਹਾਂ ਵੀ ਸਾਡੀ ਛੋਟੀ ਜਿਹੀ ਰਿਕੁਐਸਟ ਤੇ ਭੱਜੇ ਆਏ। ਇਹਨਾਂ ਦੇ ਵੀ ਤਾਰੀਫ ਕਰ ਦਿਓ, ਤਾੜੀਆਂ ਮਾਰ ਦਿਓ। ਰਣਜੀਤ ਜੀ, ਤੁਸੀਂ ਬੋਲੋ।
ਸਾਡੇ ਸਰਪੰਚ ਸਾਹਿਬ ਨੇ ਨਾਲ ਬੈਠੇ ਉਹਦੇ।
ਠੀਕ ਹੈ ਜੀ। ਵੈਸੇ ਪਾਸਟਰ ਜੀ ਹਾਜ਼ਰੀਆਂ ਲਵਾ ਗਏ ਆ, ਪਰ ਫਿਰ ਵੀ ਮਹਾਂਪੁਰਖਾਂ ਵੱਲੋਂ ਬਹੁਤ ਬਹੁਤ ਵਿਸ਼ੇਸ਼ ਧੰਨਵਾਦ ਹੈ ਜੋ ਸਾਡੇ ਨਗਰ ਦਾ ਮਾਣ ਜਤਿੰਦਰ ਸਿੰਘ ਜੀ ਭੱਲਾ ਸਾਹਿਬ, ਜਿਨ੍ਹਾਂ ਨੂੰ ਸਤਿਗੁਰਾਂ ਨੇ ਬਹੁਤ ਵੱਡੇ ਵੱਡੇ ਉੱਚੇ ਉੱਚੇ ਅਹੁਦੇ ਬਖਸ਼ੇ ਹੈ, ਬਹੁਤ ਸਾਡੇ ਨਗਰ ਦਾ ਮਾਣ ਹੈ। ਵਿਸ਼ੇਸ਼ ਕਰਕੇ ਅੱਜ ਦੇ ਜੋ ਘੋਲ ਖੇਡ ਦੇ ਸਮੇਂ ਤੇ ਮਹਾਂਪੁਰਖਾਂ ਦੇ ਸਥਾਨ ਮੇਲੇ ਤੇ ਆ ਕੇ ਹਾਜ਼ਰੀਆਂ ਭਰ ਰਹੇ ਭੱਲਾ ਸਾਹਿਬ, ਉਹਨਾਂ ਦੇ ਨਾਲ ਮਾਨਯੋਗ ਹਰਪਾਲ ਸਿੰਘ ਜੀ ਪਾਲਾ ਸਰਪੰਚ ਸਾਹਿਬ, ਸਮੁੱਚੀ ਪੰਚਾਇਤ, ਹੋਰ ਜਿੰਨੇ ਪਤਵੰਤੇ ਸੱਜਣ, ਮੈਂਬਰ ਪੰਚਾਇਤ, ਐਮਸੀ ਵੀਰ ਸਾਰੇ ਆਏ ਨੇ, ਸਾਰਿਆਂ ਦਾ ਬਹੁਤ ਬਹੁਤ ਮਹਾਂਪੁਰਖਾਂ ਵੱਲੋਂ ਧੰਨਵਾਦ ਹੈ। ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਇੱਕ ਇੱਕ ਨੋਟ 100 100।
ਬਾਈ ਸੋਨੂ ਪਹਿਲਵਾਨ ਸਰਸਾ ਆਜੋ ਤੇ ਮਹਿਕ ਪਹਿਲਵਾਨ ਜੀ ਕਕਰਾਲਾ, ਮਹਿਕ ਆ ਜਾ। ਮਹਿਕ ਪਹਿਲਵਾਨ ਕਕਰਾਲਾ, ਹੱਥ ਖੜਾ ਕਰੋ। ਸਾਡੇ ਰਾਜੂ ਜੀ ਉਹਨਾਂ ਦਾ ਸੁਪੁੱਤਰ ਤੇ ਸੋਨੂ ਪਹਿਲਵਾਨ ਜੀ ਸਰਸਾ, ਇਹ 2100 ਰੁਪਏ ਦੀ ਝੰਡੀ ਦੀ ਕੁਸ਼ਤੀ ਹੈ। ਭਾਈ ਰੌਕੀ ਪਹਿਲਵਾਨ ਫਰੀਦਕੋਟ, ਰੌਕੀ ਆ ਫਿਰ, ਰੌਕੀ ਪਹਿਲਵਾਨ ਫਰੀਦਕੋਟ, ਹੱਥ ਜੋੜੀ ਕਰੋ। ਰੌਕੀ ਆਈ, ਰੌਕੀ ਪਹਿਲਵਾਨ ਫਰੀਦਕੋਟ ਤੇ ਸੰਦੀਪ ਪਹਿਲਵਾਨ ਭਦੌੜ, ਹੱਥ ਜੋੜੀ ਕਰੋ।
ਚਲੋ ਬਾਈ, ਪ੍ਰੀਤ ਪਹਿਲਵਾਨ ਝੰਗੇੜਾ, ਵਰਿੰਦਰ ਪਹਿਲਵਾਨ ਭਗਤਾ, ਇਹ ਪਹਿਲਵਾਨ ਤਿਆਰ ਹੋ ਜਾਓ ਅਗਲੀ ਕੁਸ਼ਤੀ ਲਈ।
ਤੋ ਲਈ ਯਾਰ ਦੇਵੇ ਯਾਰ ਮੈਂ ਆਪਾਂ ਖੋਲੇ
ਵਰਿੰਦਰ ਪਹਿਲਵਾਨ ਜੀ ਤਿਆਰ ਹੋ ਜਾਓ, ਲੰਗੋਟਾ ਪਾ ਲਓ ਅਗਲੀ ਕੁਸ਼ਤੀ ਲਈ। ਬਾਈ ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਗੱਗੀ ਪਹਿਲਵਾਨ ਜੀ ਕੋਠਾ ਗੁਰੂ ਕਾ ਤੇ ਅਜੇ ਪਹਿਲਵਾਨ ਜੀ ਕੋਠਾ ਗੁਰੂ ਕਾ। ਇਹ ਆਪਣੀ ਜੋੜ ਦੇ ਸਿਰੇ ਦੇ ਪਹਿਲਵਾਨ ਨੇ, ਆਪਣੀ ਜੋੜ ਦੇ ਸਿਰੇ ਦੇ ਪਹਿਲਵਾਨ ਨੇ, ਬਾਹਰ ਬਹੁਤ ਵਧੀਆ ਕੁਸ਼ਤੀਆਂ ਦਿਖਾਉਂਦੇ ਨੇ, ਸਾਡੇ ਨਗਰ ਦੇ ਪਹਿਲਵਾਨ ਨੇ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪਾਸਟਰ ਜਤਿੰਦਰ ਜੀ, ਉਹਨਾਂ ਨੇ ਵੀ ਇਹਨਾਂ ਨੂੰ ਤਿਆਰ ਕਰਨ ਦੇ ਵਿੱਚ ਬਹੁਤ ਮਿਹਨਤ ਕੀਤੀ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪਾਸਟਰ ਜਤਿੰਦਰ ਜੀ। ਪ੍ਰੀਤ ਪਹਿਲਵਾਨ ਝੰਗੇੜਾ ਲਾਲ ਲੰਗੋਟੇ ਦੇ ਵਿੱਚ ਅਟੈਕ ਮਾਰੂ ਭਲਵਾਨ ਜੀ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ। ਕਹਿੰਦਾ ਚੁੱਕ ਜੋ ਮੱਝਾਂ ਬੂਰੀਆਂ, ਡੰਡ ਬੈਠਕਾਂ ਲਾਉਂਦੇ, ਆ ਕੇ ਵਿੱਚ ਮੈਦਾਨਾਂ ਦੇ ਪੂਰੇ ਜ਼ੋਰ ਦਿਖਾਉਂਦੇ, ਆ ਕੇ ਵਿੱਚ ਮੈਦਾਨਾਂ ਦੇ ਪੂਰੇ ਜ਼ੋਰ ਦਿਖਾਉਂਦੇ। ਇਹੀ ਪੋਜੀਸ਼ਨ 'ਚ, ਇਹੀ ਪੋਜੀਸ਼ਨ 'ਚ ਹੇਠਾਂ ਬਿਠਾਓ। ਸੋਨੂੰ ਭਲਵਾਨ ਹੇਠਾਂ ਬੈਠ ਜਾ। ਬੈਠੋ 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 ਬੈਠੋ। ਚੱਲ ਵੀ ਮਹਿਕ।